ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਦਾਸ ਨੂੰ ਸੰਗਤ ਵਿੱਚੋਂ ਕਈ ਸੱਜਣਾਂ ਦੇ ਫੋਨ ਆਉਂਦੇ ਹਨ ਕਿ ਕੋਈ ਅਜਿਹੀ ਬਾਣੀ ਦੱਸੋ, ਕੋਈ ਅਜਿਹਾ ਸ਼ਬਦ ਦੱਸੋ, ਆਪਣੇ YouTube channel ਤੇ ਕੋਈ ਅਜਿਹਾ ਸ਼ਬਦ ਜਿਹੜਾ ਉਹ ਪਾਓ ਜਿਸ ਦਾ ਜਾਪ ਕੀਤਿਆਂ ਸਾਰੇ ਹੀ ਕਾਰਜ, ਸਾਰੇ ਸੰਪੂਰਨ ਕਾਰਜ ਜਿਹੜੇ ਆ ਉਹ ਸੌਰ ਜਾਣ। ਭਾਈ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂ ਕਿ ਬਾਬੇ ਨਾਨਕ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਜਿੰਨੀ ਵੀ ਬਾਣੀ ਹੈ, ਭਾਵੇਂ ਕਿ ਦਸਵੇਂ ਪਾਤਸ਼ਾਹ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਉਹਨਾਂ ਨੇ ਨਹੀਂ ਕੀਤੀ। ਪਹਿਲਾਂ ਪੰਜ ਗੁਰੂ ਸਾਹਿਬਾਨ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਸੀ। ਫਿਰ ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਨੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਬੀੜ ਤਿਆਰ ਕੀਤੀ, ਉਸ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਕੇ ਬੀੜ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਕੰਮਲ ਕਰ ਦਿੱਤੀ, ਜਿਸ ਨੂੰ ਦਮਦਮੀ ਬੀੜ ਦਾ ਨਾਮ ਹੀ ਦਿੱਤਾ ਗਿਆ। ਇਸੇ ਹੀ ਬੀੜ ਸਾਹਿਬ ਨੂੰ ਗੁਰਤਾ ਗੱਦੀ ਹਜ਼ੂਰ ਸਾਹਿਬ ਵਿਖੇ ਮਿਲੀ ਤੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਬਣੇ। ਤੇ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੀ ਵੀ ਦਰਜ ਬਾਣੀ ਹੈ, ਇੱਕ ਓੰਕਾਰ ਤੋਂ ਲੈ ਕੇ ਨੌਵੇਂ ਮਹੱਲੇ ਦੇ ਸ਼ਲੋਕਾਂ ਤੱਕ, 18, 10, 20 ਤੱਕ, ਹਰ ਇੱਕ ਬਾਣੀ ਦਾ ਜਾਪ ਕੀਤਿਆਂ ਸਮੂਹ ਸੁੱਖ ਪ੍ਰਾਪਤ ਹੁੰਦੇ ਨੇ, ਸਮੁੱਚੇ ਸੁੱਖ ਪ੍ਰਾਪਤ ਹੁੰਦੇ ਨੇ, ਬਸ਼ਰਤੇ ਕਿ ਜਾਪ ਕਰਨ ਵਾਲੇ ਦਾ ਹਿਰਦਾ ਜਿਹੜਾ ਹਿਰਦਾ ਸ਼ੁੱਧ ਹੋਣਾ ਚਾਹੀਦਾ ਹੈ। ਹਿਰਦੇ ਦੇ ਵਿੱਚ ਕਿਸੇ ਪ੍ਰਤੀ ਕੋਈ ਵੈਰ ਵਿਰੋਧ, ਕੋਈ ਇਹੋ ਜਿਹੀ ਭਾਵਨਾ ਨਹੀਂ ਹੋਣੀ ਚਾਹੀਦੀ ਕਿ ਜਿਸ ਦੇ ਨਾਲ ਆਪਾਂ ਕਿਸੇ ਦਾ ਬੁਰਾ ਇੱਛਦੇ ਹੋਈਏ। ਵੇਖੋ ਸਾਧ ਸੰਗਤ ਜੀ, ਜਦੋਂ ਬੰਦਾ ਬਿਮਾਰ ਹੁੰਦਾ ਤੇ ਡਾਕਟਰ ਕੋਲ ਦਵਾਈ ਲੈਣ ਜਾਂਦਾ ਹੈ, ਤੇ ਸਾਧ ਸੰਗਤ ਜੋ ਡਾਕਟਰ ਹੁੰਦੇ ਦਵਾਈ ਖਾਣ ਦੇ ਨਾਲ ਨਾਲ ਪਰਹੇਜ਼ ਵੀ ਦੱਸਦੇ ਨੇ ਕਿ ਆਹ ਪਰਹੇਜ਼ ਕਰਨੇ ਹਨ। ਸੋ ਸਾਧ ਸੰਗਤ, ਗੁਰਮਤਿ ਦੇ ਵਿੱਚ ਵੀ ਪਰਹੇਜ਼ ਕਰਨੇ ਪੈਂਦੇ ਨੇ। ਗੁਰਬਾਣੀ ਪੜ੍ਹ ਕੇ ਜੇ ਆਪਾਂ, ਗੁਰਬਾਣੀ ਦਾ ਜਾਪ ਕਰਕੇ ਜੇ ਆਪਾਂ ਫਲ ਪ੍ਰਾਪਤ ਕਰਨਾ ਹੈ, ਤੇ ਸਾਨੂੰ ਉਹ ਪਰਹੇਜ਼ ਜਿਹੜੇ ਗੁਰੂ ਸਾਹਿਬ ਨੇ ਦੱਸੇ ਹਨ, ਉਹ ਕਰਨੇ ਹਨ। ਹੁਣ ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਨਾਲ ਇਹ ਬਚਨ ਸਾਂਝਾ ਕਰਾਂ ਕਿ ਗੁਰੂ ਸਾਹਿਬ ਨੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਇਹਨਾਂ ਪਰਹੇਜ਼ਾਂ ਬਾਰੇ, ਜਿਹੜੇ ਪਰਹੇਜ਼ ਹਨ, ਇੱਕ ਸ਼ਲੋਕ ਵਿੱਚ ਹੀ ਦੱਸ ਦਿੱਤਾ ਹੈ। ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਹਨ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ। ਕਾਮ ਵੀ ਛੱਡ ਦੇਣਾ, ਕ੍ਰੋਧ ਵੀ ਛੱਡ ਦੇਣਾ, ਲੋਭ ਵੀ ਛੱਡ ਦੇਣਾ, ਝੂਠਾ ਪਿਆਰ ਵੀ ਬੰਦ ਕਰ ਦੇਣਾ, ਹੰਕਾਰ ਵੀ ਛੱਡ ਦੇਣਾ। ਇਹਨਾਂ ਪੰਜਾਂ ਚੀਜ਼ਾਂ ਦਾ ਜਦੋਂ ਤਿਆਗ ਹੋ ਗਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ, ਜਦੋਂ ਇਹਨਾਂ ਪੰਜਾਂ ਚੀਜ਼ਾਂ ਨੂੰ ਆਪਾਂ ਤਿਆਗ ਦਿੱਤਾ ਤੇ ਫਿਰ ਕੀ ਹੁੰਦਾ ਹੈ? ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਫਿਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਫਿਰ ਪ੍ਰਮਾਤਮਾ ਦੀ ਸ਼ਰਨ ਵਿੱਚ ਆਉਣਾ ਪੈਂਦਾ ਹੈ। ਆਪਣਾ ਹਿਰਦਾ ਜਿਹੜਾ ਹੈ, ਆਪਣਾ ਮਨ ਸਤਿਗੁਰਾਂ ਦੀ ਸ਼ਰਨ ਵਿੱਚ ਲੈ ਕੇ ਆਉਣਾ ਪੈਂਦਾ ਹੈ। ਤੇ ਫਿਰ ਗੁਰਦੇਵ ਜਿਹੜੇ ਨੇ, ਜਿਹੜੇ ਪ੍ਰਮਾਤਮਾ ਜੀ ਜਾਂ ਜੋ ਗੁਰੂ ਜੀ ਨੇ, ਉਹ ਫਿਰ ਕਿਰਪਾ ਕਰਦੇ ਹਨ ਤੇ ਉਹਨਾਂ ਦੀ ਕਿਰਪਾ ਦੇ ਨਾਲ ਹਰ ਚੀਜ਼ ਜਿਸ ਦੀ ਅਸੀਂ ਕਾਮਨਾ ਕੀਤੀ ਹੁੰਦੀ ਹੈ, ਉਹ ਪ੍ਰਾਪਤ ਹੋ ਜਾਂਦੀ ਹੈ। ਸੋ ਸਾਧ ਸੰਗਤ, ਬਹੁਤ ਜ਼ਿਆਦਾ ਲੰਮਾ ਨਾ ਵਿਖਿਆਨ ਕਰਦਾ ਹੋਇਆ, ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਹ ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ ਤੇ ਅਮਲ ਕਰਕੇ ਜਿਹੜੀ ਮਰਜ਼ੀ, ਜਿੱਥੋਂ ਮਰਜ਼ੀ ਬਾਣੀ ਪੜ੍ਹ ਲਓ। ਸਭ ਤੋਂ ਉੱਤਮ ਬਾਣੀ ਮੂਲ ਮੰਤਰ ਦਾ ਜਾਪ ਹੈ। ਮੂਲ ਮੰਤਰ ਦਾ ਜਾਪ ਕਰ ਲਓ, ਸਾਰੀਆਂ ਇੱਛਾ ਪੂਰਨ ਹੋਣਗੀਆਂ। ਪਰ ਸਮੇਂ-ਸਮੇਂ ਸੰਤ ਮਹਾਂਪੁਰਸ਼ ਇਸ ਸੰਸਾਰ ਵਿੱਚ ਆਏ ਤੇ ਉਹਨਾਂ ਨੂੰ ਜਿੱਦਾਂ ਜਿੱਦਾਂ ਸੰਗਤਾਂ ਨੇ ਉਹਨਾਂ ਦੇ ਅਗਾੜੀ ਮੰਗ ਰੱਖੀ, ਉਹਨਾਂ ਇਸ ਗੁਰਬਾਣੀ ਰੂਪੀ ਸਮੁੰਦਰ ਵਿੱਚ ਚੁੱਭੀਆਂ ਲਾ ਕੇ ਜਿਹੜੇ ਸ਼ਬਦ ਦੱਸੇ ਕਿ ਆਹ ਸ਼ਬਦ ਦਾ ਜਾਪ ਕੀਤਿਆਂ ਸੁੱਖ ਜਲਦੀ ਪ੍ਰਾਪਤ ਹੁੰਦੇ ਨੇ, ਸਾਰੇ ਕਾਰਜ ਸੌਰ ਜਾਂਦੇ ਨੇ, ਦੁੱਖਾਂ ਦਾ ਵੀ ਨਾਸ਼ ਹੋ ਜਾਂਦਾ ਹੈ। ਜਿੱਥੇ ਸੁੱਖ ਆਉਂਦੇ ਨੇ, ਉਸ ਦੇ ਨਾਲ ਨਾਲ ਹੋਰ ਵੀ ਸੰਸਾਰਕ ਦੁਨਿਆਵੀ ਸੁੱਖ ਵੀ ਪ੍ਰਾਪਤ ਹੁੰਦੇ ਨੇ। ਪੁੱਤਰ ਧੀਆਂ ਵੀ ਸੁਖੀ ਰੱਖਦੇ ਨੇ, ਮਾਇਆ ਵੀ ਆਉਂਦੀ ਹੈ, ਧਨ ਵੀ ਆਉਂਦਾ ਹੈ। ਇਹ ਸ਼ਬਦ ਜੋ ਆਪ ਜੀ ਦੇ ਨਾਲ ਸਾਂਝਾ ਕਰਨ ਲੱਗਾ, ਇਸ ਦਾ ਜਾਪ ਕਰਨ ਲਈ ਮਹਾਂਪੁਰਖ, ਸੰਤ ਮਹਾਂਪੁਰਸ਼ ਦੱਸਿਆ ਕਰਦੇ ਸਨ। ਤੇ ਸਾਧ ਸੰਗਤ ਜੀ, ਇਹ ਸ਼ਬਦ ਜੇ ਤੇ ਵਿਧੀ ਪੂਰਵਕ ਜਾਪ ਕਰਨਾ ਹੈ, ਫਿਰ ਤੇ ਉਹ ਬਹੁਤ ਔਖਾ ਹੈ, ਤੇ ਉਸ ਤਰ੍ਹਾਂ ਨਹੀਂ ਕਰਨਾ ਹੈ, ਕੋਈ ਵਿਧੀ ਪੂਰਵਕ ਨਹੀਂ ਕਰਨਾ। ਆਪਾਂ ਜਿੱਦਾਂ ਆਮ ਗੁਰਬਾਣੀ ਦਾ ਜਾਪ ਕੀਤਾ ਜਾਂਦਾ ਹੈ, ਇਸ ਤਰ੍ਹਾਂ ਵੀ, ਇਸੇ ਤਰ੍ਹਾਂ ਹੀ ਆਪਾਂ ਇਹ ਸ਼ਬਦ ਦਾ ਜਾਪ ਕਰਨਾ ਹੈ। ਸਵੇਰੇ ਉੱਠ ਕੇ, ਸ਼ਾਮ ਨੂੰ ਸੌਣ ਵੇਲੇ ਦੋ ਟਾਈਮ ਇਹ ਸ਼ਬਦ ਦਾ ਜਾਪ ਕਰਕੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਨਿਤਨੇਮ ਦੇ ਨਾਲ ਨਾਲ ਇਹ ਸ਼ਬਦ ਦਾ ਜਾਪ ਕਰੋ। ਸ਼ਾਮ ਨੂੰ ਜਦੋਂ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਹੈ, ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਇਹ ਸ਼ਬਦ ਦਾ ਜਾਪ ਕਰਨਾ ਹੈ। ਸੌਣ ਲੱਗਿਆਂ ਕੀਰਤਨ ਸੋਹਲਾ ਕਰਨ ਤੋਂ ਬਾਅਦ ਵੀ ਇਹ ਸ਼ਬਦ ਦਾ ਜਾਪ ਕਰਨਾ ਹੈ। ਤੇ ਸਾਧ ਸੰਗਤ ਜੀ, ਤੁਸੀਂ ਕੋਈ ਦਿਨ ਨਿਸ਼ਚਿਤ ਨਹੀਂ ਕਰਨੇ ਕਿ ਇੰਨੇ ਦਿਨ ਕਰਨਾ ਹੈ, ਇਹ ਹਮੇਸ਼ਾ ਹੀ ਕਰਨਾ ਹੈ। ਤੇ ਜਦੋਂ ਤੁਸੀਂ ਹਮੇਸ਼ਾ ਹੀ ਇਸ ਸ਼ਬਦ ਦਾ ਜਾਪ ਕਰੋਗੇ ਤੇ ਤੁਹਾਨੂੰ ਸੁੱਖ ਪ੍ਰਾਪਤ ਹੁੰਦੇ ਜਾਣਗੇ। ਸੁੱਖ ਜਿਉਂ-ਜਿਉਂ ਤੁਸੀਂ ਜਾਪ ਕਰੀ ਜਾਓਗੇ, ਤਿਉਂ-ਤਿਉਂ ਸੁੱਖ ਪ੍ਰਾਪਤ ਹੁੰਦੇ ਜਾਣਗੇ। ਸਾਧ ਸੰਗਤ ਜੀ, ਆਓ ਸ਼ਬਦ ਦੀ ਸਾਂਝ ਪਾਈਏ ਕਿ ਇਹ ਸ਼ਬਦ ਕਿਹੜਾ ਹੈ ਜਿਸ ਦਾ ਆਪਾਂ ਜਾਪ ਕਰਨਾ ਹੈ। ਬਿਲਾਵਲ ਮਹੱਲਾ ਪੰਜਵਾਂ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ। ਬਿਲਾਵਲ ਮਹੱਲਾ ਪੰਜਵਾਂ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ। ਸਾਧ ਜਨਾ ਹੋਏ ਕਿਰਪਾਲਾ, ਬਿਗਸੈ ਸਭ ਪਰਵਾਰਿਆ। ਸਾਧ ਜਨਾ ਹੋਏ ਕਿਰਪਾਲਾ, ਬਿਗਸੇ ਸਭ ਪਰਵਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ ਆਰਜਾ ਹਰਿ ਗੋਬਿੰਦ ਕੀ, ਸੁਖ ਮੰਗਲ ਕਲਿਆਣ ਵਿਚਾਰਿਆ। ਵੱਡੀ ਆਰਜਾ ਹਰਿ ਗੋਬਿੰਦ ਕੀ, ਸੁਖ ਮੰਗਲ ਕਲਿਆਣ ਵਿਚਾਰਿਆ। ਰਹਾਉ। ਵਣ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੈ ਜੀਅ ਸਾਧਾਰਿਆ। ਵਣ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੈ ਜੀਅ ਸਾਧਾਰਿਆ। ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ। ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ। ਸੋ ਸਾਧ ਸੰਗਤ ਜੀ, ਜੋ ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 806 ਤੇ ਸੁਭਾਏਮਾਨ ਹੈ ਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ, ਬਿਲਾਵਲ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਸਾਧ ਸੰਗਤ, ਇਹ ਸ਼ਬਦ ਦਾ ਜਾਪ ਕਰਨ ਦੇ ਨਾਲ ਤੁਹਾਨੂੰ ਤੁਹਾਡੇ ਜਿਹੜੇ ਦੁੱਖ ਨੇ, ਤੁਹਾਡੇ ਪਰਿਵਾਰਕ ਦੁੱਖ ਨੇ, ਇਹ ਤਾਂ ਨੱਸ ਹੀ ਜਾਣਗੇ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਜਦੋਂ ਮਾਲਕ ਆਪ ਆ ਗਿਆ, ਕਰਤਾ ਪੁਰਖ ਆਪ ਆ ਗਿਆ, ਤੇ ਫਿਰ ਦੁੱਖਾਂ ਨੇ ਨੱਸ ਜਾਣਾ ਹੈ। ਜਦੋਂ ਤੁਸੀਂ ਇਹ ਸ਼ਬਦ ਦਾ ਜਾਪ ਕਰੋਗੇ, ਉਸ ਵਕਤ ਤੁਹਾਡੀ ਪ੍ਰਮਾਤਮਾ ਦੇ ਨਾਲ ਸੁਰਤ ਜੁੜੇਗੀ। ਪਰ ਸਾਧ ਸੰਗਤ, ਬੇਨਤੀ ਇਹ ਹੈ ਕਿ ਕਿਸੇ ਦੇ ਨਾਲ ਵੈਰ ਵਿਰੋਧ, ਕਿਸੇ ਪ੍ਰਤੀ ਮੰਦੀ ਭਾਵਨਾ ਨਹੀਂ ਰੱਖਣੀ।
ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਨ ਤੇ ਜਦੋਂ ਤੁਸੀਂ ਆਪਣੇ ਨਿਤਨੇਮ ਦੇ ਨਾਲ, ਨਿਤਨੇਮ ਦੀਆਂ ਬਾਣੀਆਂ ਦੇ ਨਾਲ ਇਸ ਸ਼ਬਦ ਦਾ ਜਾਪ ਕਰਦੇ ਕਰੋਗੇ, ਤੁਹਾਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਕਰਕੇ ਵੇਖੋ, ਫਿਰ ਤੁਸੀਂ ਆਪ ਹੀ ਤੁਹਾਨੂੰ ਪਤਾ ਲੱਗ ਜਾਣਾ ਹੈ ਕਿ ਸ਼ਬਦ ਦਾ ਜਾਪ ਕੀਤਿਆਂ ਕੀ ਕੁਝ ਪ੍ਰਾਪਤ ਹੁੰਦਾ ਹੈ। ਹੁਣ ਆਓ, ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੋਇਆ ਦਾਸ ਇੱਥੇ ਹੀ ਫਤਿਹ ਬੁਲਾਉਂਦਾ ਹੈ। ਫਿਰ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਸਹਿਜ ਪਾਠ ਦੀ ਸੇਵਾ ਕਰਨ ਹਿੱਤ। ਹੁਣ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।